ਪਿੰਡ Bhundri ਵਿਖੇ ਮੇਰੇ ਬਹੁਤ ਹੀ ਸਤਿਕਾਰਯੋਗ ਕਿਸਾਨ ਵੀਰ, ਜੋ ਕਿ ਹਮੇਸ਼ਾ ਹੀ ਖੇਤੀਬਾੜੀ ਵਿਭਾਗ ਦੇ ਨਾਲ ਟਾਈ ਅਪ ਰੱਖਦੇ ਆ, ਤੇ ਕਿਸਾਨ ਵੀਰ ਜਿਵੇਂ ਅਸੀਂ ਇਹਨਾਂ ਨੂੰ ਗਾਈਡ ਕਰਦੇ ਆ, ਉੱਦਾਂ ਹੀ ਇਹ ਕਿਸਾਨ ਵੀਰ ਨਾਲ ਮੋਢੇ ਨਾਲ ਮੋਢਾ ਲਾ ਕੇ ਉਹੀ ਫਸਲਾਂ, ਉਹੀ ਵੈਰਾਈਟੀਆਂ ਨੂੰ ਤਰਜੀਹ ਦਿੰਦੇ ਆ। ਹੁਣ ਜਿਵੇਂ ਪਾਣੀ ਦਾ ਪੱਧਰ ਥੱਲੇ ਜਾ ਰਿਹਾ ਸੀ ਤੇ ਕਿਸਾਨ ਵੀਰਾਂ ਨੂੰ ਜਿਹੜਾ ਪੀ ਆਰ ਇੱਕ ਸੌ ਛੱਬੀ ਆ, ਕਾਫੀ ਕਿਸਾਨ ਵੀਰ ਜਿਹੜਾ ਹੈਗਾ ਪੀ ਆਰ ਇੱਕ ਸੌ ਛੱਬੀ ਦੀ ਵੈਰਾਈਟੀ ਬੀਜ ਰਹੇ ਆ, ਤੇ ਕਿਸਾਨ ਵੀਰਾਂ ਦੀ ਡਿਮਾਂਡ ਨੂੰ ਮੁੱਖ ਰੱਖਦਿਆਂ ਅੱਜ ਪੀ ਏ ਯੂ ਯੂਨੀਵਰਸਿਟੀ ਤੋਂ ਪੀ ਆਰ ਇੱਕ ਸੌ ਛੱਬੀ ਦਾ ਵੀਹ ਕੁਇੰਟਲ ਬੀਜ ਜਿਹੜਾ ਹੈਗਾ ਸੀ ਇਹ ਕਿਸਾਨਾਂ ਨੂੰ ਜਿਹੜਾ ਬੀਜਣ ਵਾਸਤੇ, ਪਨੀਰੀ ਬੀਜਣ ਵਾਸਤੇ ਉਹ ਅੱਜ ਵੰਡ ਰਹੇ ਆ। ਸੋ ਮੈਂ ਬਤੌਰ ਖੇਤੀਬਾੜੀ ਵਿਸਥਾਰ ਅਫਸਰ ਮੈਂ ਆਪਣੇ ਨਾਲ ਕਿਸਾਨ ਵੀਰਾਂ ਨੂੰ ਇਹ ਵੀ ਸੁਨੇਹਾ ਦਿੰਦਾ ਵੀ ਆਪਾਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਨੂੰ ਆਪਾਂ ਤਰਜੀਹ ਦੇਣੀ ਆ, ਜੋ ਕਿ ਪਿੱਛੇ ਜੇ ਕੋਈ ਡਿਸਪਿਊਟ ਚੱਲਦਾ ਸੀਗਾ, ਕੋਈ ਆਪਣੇ ਸ਼ੈਲਰਾਂ ਵਾਲੇ ਕਿਸਾਨਾਂ ਨੂੰ ਦੋ ਚਿੱਤੀ 'ਚ ਪਾ ਰਹੇ ਸੀਗੇ, ਪੂਸਾ ਜਿਹੜਾ ਬੀਜ ਆ ਉਹ ਤੁਸੀਂ ਬੀਜ ਵੱਧ ਲਾਓ ਝੋਨਾ, ਜੋ ਕਿ ਪੂਸਾ ਜਿਹੜਾ ਹੈ ਬਿਲਕੁਲ ਬੈਨ ਕਰ ਦੇਣਾ ਸਰਕਾਰ ਨੇ। ਤਾਂ ਆਪਾਂ ਕਿਸਾਨ ਵੀਰਾਂ ਨੂੰ ਇਹੀ ਸੁਨੇਹਾ ਦਿੰਦੇ ਆ ਕਿ ਆਪਾਂ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਨੂੰ ਲਾਉਣਾ ਹੈਗਾ, ਜੋ ਕਿ ਸਰਕਾਰ ਨੇ ਹੰਡਰਡ ਪਰਸੈਂਟ ਜਿਹੜੀ ਹੈਗੀ ਆ ਉਹ ਖਰੀਦਣੀ ਹੈਗੀ ਆ। ਜਿਹੜਾ ਪੂਸਾ ਵਾ ਉਹ ਹੋ ਸਕਦਾ ਕਿਸਾਨ ਜਿਹੜਾ ਹੈਗਾ ਨਾ ਲਾਉਣ, ਤਾਂ ਜੋ ਕਿ ਉਹਦਾ ਖਰੀਦ ਦੇ ਵਿੱਚ ਵੀ ਪ੍ਰੋਬਲਮ ਆਊਗੀ, ਕਿਉਂਕਿ ਸਾਡੀ ਯੂਨੀਵਰਸਿਟੀ ਵੱਲੋਂ ਇਹ ਪ੍ਰਮਾਣਿਤ ਕਿਸਮ ਨਹੀਂ ਹੈਗੀ। ਇਸ ਤੋਂ ਇਲਾਵਾ ਕਿਸਾਨ ਵੀਰਾਂ ਨੂੰ ਇਹ ਸੁਨੇਹਾ ਦਿੰਦੇ ਆ ਕਿ ਆਪਾਂ ਕਣਕ ਦੀ ਕਟਾਈ ਤੋਂ ਬਾਅਦ ਆ ਜਿਹੜਾ ਨਾੜ ਬਚ ਜਾਂਦਾ ਆਪਾਂ ਤੂੜੀ ਬਣਾ ਲੈਂਦੇ ਆ। ਤੂੜੀ ਬਣਾਉਣ ਤੋਂ ਬਾਅਦ ਆ ਜੇ ਕੋਈ ਥੋੜ੍ਹਾ ਬਹੁਤਾ ਰਹਿ ਕਚਰਾ ਬਚ ਜਾਂਦਾ ਤਾਂ ਆਪਾਂ ਖੇਤਾਂ ਦੇ ਵਿੱਚ ਹੀ ਜਜ਼ਬ ਕਰੀਏ, ਉਹਨੂੰ ਆਪਾਂ ਅੱਗ ਨਾ ਲਗਾਈਏ, ਜਿਹਦੇ ਨਾਲ ਸਾਡਾ ਜਿਹੜੇ ਜ਼ਮੀਨ ਦੀ ਉਪਜਾਊ ਸ਼ਕਤੀ ਬਰਕਰਾਰ ਰਹੂਗੀ ਅਤੇ ਮਿੱਤਰ ਕੀੜੇ ਵੀ ਜੀਵਤ ਰਹਿਣਗੇ ਅਤੇ ਵਾਤਾਵਰਨ ਵੀ ਸਾਫ਼ ਰਹੂਗਾ। ਸੋ ਧੰਨਵਾਦ ਜੀ, thank you.